ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਨਵੀਂ ਵੀਡੀਓ ਦੇ ਨਾਲ। ਬੁਰੇ ਹਾਲਾਤ ਨੇ ਜੋ ਕਿ ਕੱਲ੍ਹ ਦਾ ਪਰਸੋਂ ਦਾ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਆ। ਚੈੱਕ ਕਰ ਸਕਦੇ ਹੋ ਪਿੰਡ ਖੱਤਰੀਵਾਲਾ, ਜ਼ਿਲ੍ਹਾ ਮਾਨਸਾ, ਪੂਰਾ ਪਾਣੀ ਭਰ ਚੁੱਕਿਆ ਜੀ। ਪੂਰੀਆਂ ਜੀਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। ਇੱਧਰ ਸਾਡਾ ਪੁਰਾਣਾ ਪਿੰਡ ਸੀਗਾ, ਸਾਰੇ ਪੁਰਾਣੇ ਪਿੰਡ ਤੇ ਪਾਣੀ ਭਰ ਚੁੱਕਿਆ। ਲੋਕ ਸਮਾਨ ਲਿਜਾ ਰਹੇ ਨੇ ਕੱਢ ਕੇ, ਕਿਉਂਕਿ ਨਾਲ ਲੱਗਦਾ ਲੱਗਦਾ ਵੱਡਾ ਡਰੇਨ ਆ ਜੀ, ਉਹ ਵੀ ਉੱਪਰ ਦੀ ਫਲੋ ਹੋ ਰਿਹਾ, ਉਹ ਕਦੋਂ ਵੀ ਟੁੱਟ ਸਕਦਾ ਜੀ। ਆ ਚੈੱਕ ਕਰ ਸਕਦੇ ਹੋ, ਘਰਾਂ ਦੇ ਨਾਲ ਪਾਣੀ ਲੱਗ ਚੁੱਕਾ ਜੀ। ਇੱਧਰਲੀ ਸਾਈਡ ਤੋਂ ਉੱਚਾ ਜੀ ਹਲੇ, ਇੱਧਰ ਦੀ ਸਾਈਡ ਤੋਂ ਪਾਣੀ ਸਾਰਾ ਇਹ ਸਾਈਡ ਨੂੰ ਆ ਰਿਹਾ ਜੀ। ਇਹ ਸਾਈਡ ਸਾਰੀ ਡੁੱਬ ਚੁੱਕੀ ਹੈ, ਚੈੱਕ ਕਰ ਸਕਦੇ ਹੋ। ਬਹੁਤ ਬੁਰੇ ਹਾਲਾਤ ਨੇ ਜੀ। ਆਪਣੇ ਆਪਣੇ ਸ਼ਹਿਰ ਦੀ, ਪਿੰਡ ਦੀ ਦੱਸਿਓ ਜੀ ਕੀ ਹਾਲਾਤ ਨੇ। ਸਾਡੇ ਤਾਂ ਬਹੁਤ ਬੁਰੇ ਹਾਲਾਤ ਨੇ। ਓਕੇ ਜੀ।